ਜੇਠਾ ਤੇ ਭਾਈ ਰਾਮਾ ਥੜੇ ਬਣਾਉਂਦੇ ਐ। ਮਹਾਰਾਜ ਆਏ, ਕਹਿੰਦੇ ਨਹੀਂ, ਚੰਗਾ ਨਹੀਂ ਬਣਿਆ। ਦੂਜੇ ਦਿਨ ਫੇਰ ਕਿਹਾ ਵੀ ਬਣਾਓ ਥੜੇ। ਸਤਿਗੁਰ ਕਹਿੰਦੇ ਨਹੀਂ ਵੀ ਚੰਗਾ ਨਹੀਂ ਬਣੇ। ਤੀਜਾ ਦਿਨ ਫੇਰ ਆਇਆ, ਕਹਿੰਦੇ ਬਣਾਓ ਥੜੇ। ਉਹਨਾਂ ਨੇ ਥੜੇ ਬਣਾਤੇ ਸੋਹਣੇ ਸੋਹਣੇ। ਸਤਿਗੁਰੂ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਨੇੜੇ ਆ ਕੇ ਕਹਿੰਦੇ, ਓ ਰਾਮਿਆ, ਥੜਾ ਤੇਰਾ ਭਾਈ ਚੰਗਾ ਨਹੀਂ ਬਣਿਆ। ਪਤਾ ਜਵਾਬ ਕੀ ਆਇਆ? ਕਹਿੰਦਾ ਮਹਾਰਾਜ ਤੁਸੀਂ ਬਜ਼ੁਰਗ ਹੋ ਗਏ, ਤੁਹਾਡੀ ਹੁਣ ਮੱਤ ਹਿੱਲ ਗਈ ਹੈ। 17 ਕਾ ਮਤ ਹੀਨ, ਅੱਸੀਓਂ ਕਾ ਵਿਵਹਾਰ ਨਾ ਪਾਵੈ। ਹੁਣ ਤੁਹਾਨੂੰ ਕਿਸੇ ਗੱਲ ਦਾ ਪਤਾ ਨਹੀਂ ਲੱਗਦਾ, ਤੁਸੀਂ ਬਜ਼ੁਰਗ ਹੋ ਗਏ ਹੋ। ਮਹਾਰਾਜ ਮੁਸਕਰਾਏ, ਕਹਿੰਦੇ ਭਾਈ ਜੇਠਿਆ, ਥੜਾ ਤੇ ਤੇਰਾ ਵੀ ਚੰਗਾ ਨਹੀਂ ਬਣਿਆ। ਉਹ ਲੰਮਾ ਪੈ ਗਿਆ ਗੁਰੂ ਅਮਰਦਾਸ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ। ਸਤਿਗੁਰ ਹਮ ਅਵਗੁਣ ਭਰੇ ਏਕ ਗੁਣ ਨਾਹੀ। ਦਾਤਿਆ, ਪੈਰ ਦੇ ਅੰਗੂਠੇ ਤੋਂ ਲੈ ਕੇ ਸਿਰ ਦੀ ਚੋਟੀ ਤੱਕ ਸਰੀਰ ਰੂਪੀ ਘਰ ਦੇ ਵਿੱਚ ਔਗਣ ਹੀ ਔਗਣ ਭਰੇ ਨੇ। ਮੈਨੂੰ ਨਹੀਂ ਜਾਚ ਹੈ ਤੁਸੀਂ ਕਿਹੋ ਜਿਹਾ ਥੜਾ ਚਾਹੁੰਦੇ ਹੋ, ਮੇਰੇ ਸਿਰ ਦੇ ਉੱਤੇ ਹੱਥ ਰੱਖ ਦਿਓ ਦਾਤਾ, ਮੈਂ ਤੁਹਾਡੇ ਮੁਤਾਬਕ ਥੜਾ ਬਣਾ ਦੇਵਾਂ। ਗੱਜ ਕੇ ਆਖੋ ਸਤਨਾਮ। ਮਹਾਰਾਜ ਕਹਿੰਦੇ ਉਹ ਜੇਠਿਆ, ਮੈਂ ਥੜਿਆਂ ਤੋਂ ਕੀ ਲੈਣਾ? ਉਹ ਰਾਮਿਆ, ਮੈਂ ਥੜਿਆਂ ਤੋਂ ਕੀ ਲੈਣਾ? ਜਿਵੇਂ ਆਪਾਂ ਦਰਬਾਰ ਸਾਹਿਬ ਵਿੱਚ ਆਉਂਦੇ ਆ ਨਾ, ਕਹਿੰਦੇ ਸਿਰ ਢੱਕ ਕੇ ਆਓ। ਦਰਬਾਰ ਸਾਹਿਬ ਵਿੱਚ ਆਉਂਦੇ ਕਹਿੰਦੇ ਕੋਈ ਜਰਦਾ ਬੀੜੀ ਤਮਾਕੂ ਨਾ ਲੈ ਕੇ ਆਓ। ਦਰਬਾਰ ਸਾਹਿਬ ਵਿੱਚ ਆਉਂਦੇ ਕਹਿੰਦੇ ਜੁੱਤੀਆਂ ਬਾਹਰ ਕੱਢ ਕੇ ਆਓ। ਤੇ ਸਾਧ ਸੰਗਤ ਜੀ, ਜੁੱਤੀਆਂ ਦਾ ਖਿਆਲ ਆ ਗਿਆ, ਸਿਰ ਨੰਗੇ ਦਾ ਖਿਆਲ ਆ ਗਿਆ, ਤਮਾਕੂ ਦਾ ਖਿਆਲ ਆ ਗਿਆ, ਪਰ ਸਾਧ ਸੰਗਤ ਜੀ ਜਿਹੜੀ ਅੰਦਰ ਚੁਗਲੀ, ਈਰਖਾ, ਦਵੈਤ, ਦੁਰਭਾਵਨਾ ਇਹ ਭਰੀ ਹੋਈ ਹੈ। ਮਹਾਰਾਜ ਕਹਿੰਦੇ ਅੰਦਰ ਤਾਂ ਤੇਰੇ ਟੋਏ ਟਿੱਬੇ ਬਣੇ ਪਏ ਐ। ਸਤਿਗੁਰੂ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਕਹਿੰਦੇ ਜਿਹੜੇ ਅੰਦਰ ਦੇ ਟੋਏ ਟਿੱਬੇ ਨੇ ਇਹਨਾਂ ਨੂੰ ਮਲੀਆ ਮੇਟ ਕਰ ਦਿਓ। ਜਦੋਂ ਇਹ ਮਲੀਆ ਮੇਟ ਹੋ ਗਏ ਫਿਰ ਮੈਂ ਆਪਣਾ ਠਿਕਾਣਾ ਤੁਹਾਡੇ ਅੰਦਰ ਕਰ ਲੂੰਗਾ। ਗੱਜ ਕੇ ਆਖੋ ਸਤਨਾਮ। ਉਹ ਮੈਂ ਥੜਿਆਂ ਦੀ ਗੱਲ ਨਹੀਂ ਕਰਦਾ, ਮੈਂ ਤੁਹਾਡੇ ਅੰਦਰ ਦੀ ਗੱਲ ਕਰਦਾ ਏ। ਜਦੋਂ ਤੁਸੀਂ ਅੰਦਰੋਂ ਪਵਿੱਤਰ ਹੋ ਗਏ, ਜਦੋਂ ਤੁਹਾਡੀ ਨੀਅਤ ਰਾਸ ਹੋ ਗਈ, ਮਹਾਰਾਜ ਕਹਿੰਦੇ ਮੈਂ ਕਿੱਥੇ ਐ? ਫਰੀਦਾ ਜੰਗਲ ਜੰਗਲ ਕਿਆ ਭਵੈ, ਬਨ ਕੰਡਹਿ ਮੋੜੈ, ਵਸੈ ਰੱਬ ਹਿਆਲੀਐ। ਉਹ ਤੇਰੇ ਹਿਰਦੇ ਦੇ ਵਿੱਚ ਵਸਦਾ ਹੈ, ਜਿਹਨੂੰ ਬਾਹਰ ਟੋਲਦਾ ਫਿਰਦਾ ਹੈ, ਅੰਦਰ ਟੋਲ। ਗੁਰੂ ਤੇਗ ਬਹਾਦਰ ਮਹਾਰਾਜ ਨੂੰ ਪੁੱਛ, ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ, ਪੁਹਪ ਮਧ ਜਿਉ ਵਾਸ ਵਸਤ ਹੈ ਮੁਕਰ ਮੈਂ ਜੈਸੇ ਸਾਈ, ਤੈਸੇ ਹੀ ਹਰ ਵਸੈ ਨਿਰੰਤਰ ਘਟ ਹੀ ਖੋਜੋ ਭਾਈ। ਮਹਾਰਾਜ ਕਹਿੰਦੇ ਬਾਹਰ ਕੀ ਟੋਲਦਾ ਫਿਰਦਾ, ਉਹ ਤੇਰੇ ਹਿਰਦੇ ਘਰ ਵਿੱਚ ਵਸਦਾ, ਜਿਹਦੀਆਂ ਬਾਹਰ ਤਲਾਸ਼ਾਂ ਕਰਦਾ, ਜਰਾ ਅੰਦਰ ਟੋਲ ਤਾਂ ਸਹੀ। ਮੱਕੇ ਗਿਆ ਗੱਲ ਬਣਦੀ ਨਹੀਂ ਬਈ। ਮੱਕੇ ਚਲੇ ਜਾਓ, ਦਰਬਾਰ ਸਾਹਿਬ ਚਲੇ ਜਾਓ, ਹਜ਼ੂਰ ਸਾਹਿਬ ਚਲੇ ਜਾਓ, ਹੇਮਕੁੰਟ ਸਾਹਿਬ ਚਲੇ ਜਾਓ, ਪਰ ਜੇ ਅੰਦਰ ਸਾਫ਼ ਨਹੀਂ ਹੈ, ਜੇ ਨੀਅਤ ਸਾਫ਼ ਨਹੀਂ ਹੈ, ਤੇ ਰੱਬ ਦੇ ਪਿਆਰਿਓ ਅਰਦਾਸ ਕਰਦਾ, ਦੇਗ ਵਰਤਾਉਣਾ ਉਦੋਂ ਵੀ ਦੁਰਭਾਵਨਾ, ਫਿਰ ਕਿਵੇਂ ਗੱਲ ਬਣੂਗੀ? ਤੇਰਾ ਗੁਰੂ ਨਾਨਕ ਦੇ ਕੋਲੇ ਮਨ ਨਹੀਂ ਲੱਗਦਾ, ਕਿਵੇਂ ਗੱਲ ਬਣੂਗੀ? ਤੈਨੂੰ ਗੁਰੂ ਨਾਨਕ ਨੂੰ ਆਵਾਜ਼ ਨਹੀਂ ਮਾਰਨੀ ਆਉਂਦੀ। ਗੁਰੂ ਨਾਨਕ ਨੂੰ ਆਵਾਜ਼ ਕਿਵੇਂ ਮਾਰੀਦੀ ਹੈ? ਜਿਵੇਂ ਆਪਣੇ ਬੱਚਿਆਂ ਨੂੰ ਆਵਾਜ਼ ਮਾਰਦੇ ਹੈ। ਗੁਰੂ ਨਾਨਕ ਨੂੰ ਕਿਵੇਂ ਆਵਾਜ਼ ਮਾਰੀਦੀ ਹੈ? ਜਿਵੇਂ ਆਪਣੀ ਮਾਂ ਨੂੰ ਆਵਾਜ਼ ਮਾਰਦੇ ਹੈ। ਗੁਰੂ ਨਾਨਕ ਨੂੰ ਕਿਵੇਂ ਆਵਾਜ਼ ਮਾਰੀਦੀ ਹੈ? ਜਿਵੇਂ ਆਪਣੇ ਘਰ ਵਾਲੀ ਨੂੰ ਆਵਾਜ਼ ਮਾਰਦੇ ਹੈ। ਐ ਅੰਦਰੋਂ ਬੋਲੀਦਾ, ਧੁਨ ਮੈਂ ਧਿਆਨ। ਮਹਾਰਾਜ ਕਹਿੰਦੇ ਧੁੰਨੀ ਵਿੱਚੋਂ ਐ ਚੱਲੇ ਗੱਲ, ਆ ਤਰਕੁਟੀ ਵਿੱਚ ਤਾਰਾਂ ਖੜਕ ਜਾਣ। ਜਦੋਂ ਤਰਕੁਟੀ ਵਿੱਚ ਤਾਰਾਂ ਖੜਕ ਗਈਆਂ ਨਾ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਫਿਰ ਤੂੰ ਦਸੋਂ ਦੁਆਰੀ ਹੋ ਜਾਣਾ। ਜੇ ਤੈਨੂੰ ਕੋਈ ਗੁਰਮੁਖ ਕਹਿ ਵੀ ਦੇਊਗਾ ਫਿਰ ਮਾੜੀ ਗੱਲ ਥੋੜੋ ਹੈ, ਫਿਰ ਤੂੰ ਗੁਰਮੁਖ ਦੀ ਡਿਗਰੀ ਨੂੰ ਪ੍ਰਾਪਤ ਕਰ ਲਏਗਾ। ਜਿਹੜੇ ਗੁਰਮੁਖ ਬਣ ਗਏ ਨਾ, ਉਹਨਾਂ ਦੇ ਸਰੀਰ ਦੇ ਵਿੱਚ ਆਰਾ ਚੱਲ ਗਿਆ ਤੇ ਸਾਧ ਸੰਗਤ ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ। ਜਿਹੜੇ ਗੁਰਮੁਖ ਬਣ ਗਏ ਉਹਨਾਂ ਦਾ ਬੰਦ ਬੰਦ ਕੱਟਿਆ ਗਿਆ ਤੇ ਰੱਬ ਦੇ ਪਿਆਰੋ ਟੋਕਰੇ ਦੇ ਵਿੱਚੋਂ ਵੀ ਜਪਜੀ ਸਾਹਿਬ ਦੀਆਂ ਆਵਾਜ਼ਾਂ ਆਉਂਦੀਆਂ ਨੇ। ਟੋਕਰਾ ਟੁਕੜੇ ਟੁਕੜੇ ਹੋ ਕੇ ਭਰ ਗਿਆ ਭਾਈ ਮਨੀ ਸਿੰਘ ਦੇ ਟੁਕੜਿਆਂ ਦੇ ਨਾਲ। ਐ ਸਾਰੇ ਟੋਕਰੇ ਦੇ ਵਿੱਚੋਂ ਜਪਜੀ ਸਾਹਿਬ ਦੀਆਂ ਆਵਾਜ਼ਾਂ ਆਉਂਦੀਆਂ, ਕਿਉਂਕਿ ਉਹਨਾਂ ਨੇ ਅੰਦਰ ਨੂੰ ਮਜ਼ਬੂਤ ਕਰ ਲਿਆ। ਹਰ ਰੋਜ਼ ਪੜ੍ਹੀ ਜਾਂਦਾ ਹੈ, ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਣ ਕੋ ਦਾਓ। ਬਾਬਾ ਤਾਂ ਕਹਿੰਦਾ ਹੈ, ਕਹਿੰਦੇ ਸਰੀਰ ਰੂਪੀ ਖੇਤ ਨੂੰ ਇੰਨਾ ਮਜ਼ਬੂਤ ਕਰ ਲੈ ਤੇ ਜਿੱਦੇ ਕਿਤੇ ਲੋੜ ਪੈ ਗਈ ਖੰਡਾ ਚੱਕਣ ਦੀ, ਜਿੱਦੇ ਕਿਤੇ ਲੋੜ ਪੈ ਗਈ ਗਰਾਊਂਡ ਵਿੱਚ ਖੜਨ ਦੀ, ਜਿੱਦੇ ਕਿਤੇ ਸੰਘਰਸ਼ ਕਰਨ ਦੀ ਲੋੜ ਪੈ ਗਈ, ਤੇਰਾ ਬੰਦ ਬੰਦ ਤੇ ਕੱਟ ਸਕਦਾ ਹੈ, ਪਰ ਤੇਰਾ ਸਰੀਰ ਨਹੀਂ ਫਿਰ ਡੋਲੂਗਾ। ਜੇ ਆ ਸਰੀਰ ਰੂਪੀ ਘਰ ਹੈ ਜਿਹੜਾ, ਉਹ ਪਰਮੇਸ਼ਰ ਦੀ ਬੰਦਗੀ ਕਰ ਕਰਕੇ ਮਜ਼ਬੂਤ ਕਰ ਲਿਆ। ਤੇ ਰੱਬ ਦੇ ਪਿਆਰੋ ਬੰਦਗੀ ਕਰਿਆ ਕਰੋ, ਨਾਮ ਜਪਿਆ ਕਰੋ, ਮੂਲ ਮੰਤਰ ਤੋਂ ਸ਼ੁਰੂ ਕਰ ਲੋ। ਜਿਹਨੂੰ ਮੂਲ ਮੰਤਰ ਪਿਆਰਾ ਲੱਗਣ ਲੱਗ ਗਿਆ ਉਹ ਜਪਜੀ ਸਾਹਿਬ ਕਰੂਗਾ, ਜਿਹਨੂੰ ਜਪਜੀ ਸਾਹਿਬ ਪਿਆਰਾ ਕਰਨ ਲੱਗਣ ਲੱਗ ਗਿਆ ਉਹ ਜਾਪ ਸਾਹਿਬ ਕਰੂਗਾ, ਜਿਹਨੂੰ ਜਾਪ ਸਾਹਿਬ ਪਿਆਰਾ ਲੱਗਣ ਲੱਗ ਗਿਆ ਨਾ ਉਹ ਸਵਈਏ ਚੌਪਈ, ਜਦੋਂ ਸਵਈਏ ਤੇ ਚੌਪਈ ਨਾਲ ਹੋਣ ਲੱਗੀ ਫਿਰ ਆਨੰਦ ਆਨੰਦ ਹੈ। ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣੇ, ਤੇ ਰੱਬ ਦੇ ਪਿਆਰਿਓ, ਫਿਰ ਇਹ ਗੁਰੂ ਨਾਨਕ ਦਾ ਦਰ ਇਹੋ ਜਿਹਾ ਹੈ, ਇਹ ਆਨੰਦ ਹੀ ਆਨੰਦ ਵਰਤਾ ਦਿੰਦਾ ਹੈ, ਇਹ ਕਿਰਪਾ ਹੀ ਕਿਰਪਾ ਵਰਤਾ ਦਿੰਦਾ ਹੈ। ਤੇ ਜੇ ਤੁਸੀਂ ਆਨੰਦ ਲੈਣ ਵਾਸਤੇ ਆਉਂਦੇ ਹੋ, ਹਰ ਐਤਵਾਰ ਨੂੰ ਆਨੰਦ ਲੈਣ ਵਾਸਤੇ ਆਉਂਦੇ ਹੋ, ਕਿੰਨੇ ਮਹਾਂਪੁਰਖ ਰੱਬ ਦੇ ਪਿਆਰੇ ਆਉਂਦੇ ਆ। ਮੇਰੇ ਤੋਂ ਪਹਿਲਾਂ ਇੱਕ ਸੁਆਮੀ ਜੀ ਲੱਗੇ ਹੋਏ ਸੀਗੇ। ਤੇ ਰੱਬ ਦੇ ਪਿਆਰਿਓ, ਆ ਮੇਰੇ ਤੋਂ ਬਾਅਦ ਵੀ ਬੀਬਾ ਜੀ ਨੇ ਕੀਰਤਨ ਕਰਨਾ ਹੈ, ਬੜਾ ਸੋਹਣਾ ਕੀਰਤਨ ਕਰਦੇ ਆ। ਆ ਮੇਰੇ ਤੋਂ ਪਹਿਲਾਂ ਗੁਰਮੁਖ ਪਿਆਰੇ ਬੜਾ ਸੋਹਣਾ ਕੀਰਤਨ ਕਰਦੇ ਸੀ। ਤੇ ਸਾਧ ਸੰਗਤ ਜੀ, ਗੱਲ ਤੇ ਇਹ ਹੈ ਬਈ ਕਿਣਕਾ ਇੱਕ ਜਿਸ ਜੀਅ ਵਸਾਵੈ, ਬਾਅਦ ਚ ਆਵੇ ਕਿਣਕਾ। ਕਿਣਕਾ ਹੁੰਦਾ ਕਿੰਨਾ ਕੁ ਹੈ? ਅੰਗੂਠੇ ਤੇ ਉਂਗਲੀ ਦੇ ਵਿੱਚ ਜੋ ਚੀਜ਼ ਆਉਂਦੀ ਹੈ, ਉਹਨੂੰ ਕਿਣਕਾ ਕਿਹਾ ਜਾਂਦਾ ਹੈ। ਸਭ ਤੋਂ ਛੋਟੀ ਚੀਜ਼ ਕਿਣਕਾ ਹੁੰਦੀ ਹੈ। ਮਹਾਰਾਜ ਕਹਿੰਦੇ, ਜੇ ਕਿਣਕਾ ਕੁ ਨਾ ਤੇਰੇ ਹਿਰਦੇ ਰੂਪੀ ਘਰ ਦੇ ਵਿੱਚ ਆਹ ਗੁਰੂ ਨਾਨਕ ਦੀ ਬਾਣੀ ਦਾ ਵਸ ਗਿਆ, ਤੇ ਸਾਧ ਸੰਗਤ ਜੀ ਫਿਰ ਬੇੜਾ ਪਾਰ ਹੈ ਬਈ। ਫਿਰ ਤੇ ਸੋ ਜਨ ਪਰਮਗਤ ਪਾਵੈ, ਤੂੰ ਪਰਮਗਤੀ ਨੂੰ ਪ੍ਰਾਪਤ ਹੋ ਜਾਵੇਂਗਾ। ਤੇ ਰੱਬ ਦੇ ਪਿਆਰਿਆ, ਫਿਰ ਆਇਆ ਕਰ, ਗੀਤ ਗੁਰੂ ਦੇ ਗਾਇਆ ਕਰ। ਇਹ ਗੁਰੂ ਨਾਨਕ ਇਹੋ ਜਿਹਾ, ਇਹ ਪਤਾ ਨਹੀਂ ਕਿਹਦੇ ਤੇ ਕਦੋਂ ਕਿਰਪਾ ਕਰ ਦੇਵੇ। ਸੰਤ ਮਹਾਰਾਜ ਬਾਬਾ ਆਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਦੇ ਕੋਲੇ ਪਿੰਡ ਦੁੱਗਾ, ਕੁੰਨਰਾ, ਲੌਂਗੋਵਾਲ, ਇਹ ਪੰਜ ਸੱਤ ਪਿੰਡਾਂ ਦੀਆਂ ਸੰਗਤਾਂ ਇਕੱਠੀਆਂ ਹੋ ਕੇ ਆ ਗਈਆਂ। ਸੰਤ ਜੀ ਨੂੰ ਕਹਿੰਦੇ, ਮਹਾਰਾਜ ਜੀ, ਕਹਿੰਦੇ ਸਾਡੇ ਪਿੰਡਾਂ ਦੇ ਵਿੱਚ ਇੱਕ ਮਾਰੂ ਝੋਟਾ ਰਹਿੰਦਾ ਹੈ। ਮਹਾਰਾਜ, ਉਹ ਡੰਗਰਾਂ ਨੂੰ ਵੀ ਮਾਰਦਾ ਹੈ, ਉਹ ਬੰਦਿਆਂ ਨੂੰ ਵੀ ਮਾਰਦਾ ਹੈ। ਜੇ ਤੁਸੀਂ ਕਿਰਪਾ ਕਰਦੇ ਹੋ, ਉਹਦਾ ਕੋਈ ਬੰਦੋਬਸਤ ਕਰਦੇ ਹੋ। ਮਹਾਂਪੁਰਖ ਆਪਣੀ ਮੌਜ ਦੇ ਮਾਲਕ ਹੈ। ਹੁਣ ਆਪਾਂ ਨੂੰ ਮਹਾਂਪੁਰਖਾਂ ਦੀ ਮੌਜ ਦਾ ਥੋੜ੍ਹਾ ਪਤਾ ਲੱਗਦਾ ਹੈ। ਆਪਾਂ ਤੋਂ ਤਾਂ ਚੁਗਲੀ ਕਰਾ ਲਓ, ਨਿੰਦਿਆ ਕਰਾ ਲਓ, ਈਰਖਾ ਕਰਾ ਲਓ, ਬੁਰਾ ਭਲਾ ਕਹਾ ਲਓ, ਆਹ ਸੰਤ ਨਹੀਂ ਚੰਗਾ, ਆਹ ਬਾਬਾ ਨਹੀਂ ਚੰਗਾ, ਆਹ ਪਾਠੀ ਨਹੀਂ ਚੰਗਾ। ਇਹ ਗੱਲਾਂ, ਤੂੰ ਬਹੁਤਾ ਚੰਗਾ ਹੈ। ਤੇ ਰੱਬ ਦੇ ਪਿਆਰਿਓ, ਆਪਾਂ ਆਪਣੇ ਆਪ ਵੱਲ ਨੂੰ ਨਹੀਂ ਦੇਖਦੇ ਵੀ ਅਸੀਂ ਕੀ ਹੈ, ਬਸ ਐ ਉਂਗਲੀ ਕਰਦਾ, ਇਹਨੂੰ ਐ ਨਹੀਂ ਪਤਾ ਜੇ ਤੂੰ ਕਿਸੇ ਵੱਲ ਇੱਕ ਉਂਗਲੀ ਕਰੀ ਹੈ ਨਾ, ਤਿੰਨ ਉਂਗਲੀਆਂ ਕਹਿੰਦੀਆਂ ਨੇ ਮੈਂ ਤੇਰੇ ਵੱਲ ਐ। ਤਿੰਨ ਉਂਗਲੀਆਂ ਆਪਦੇ ਵੱਲ ਹੁੰਦੀਆਂ ਨੇ, ਇੱਕ ਉਂਗਲੀ ਕਿਸੇ ਵੱਲ ਹੁੰਦੀ ਹੈ ਤੇ ਤਿੰਨ ਵਾਲਾ ਜ਼ਿਆਦਾ ਕਸੂਰਵਾਰ ਹੁੰਦਾ ਹੈ। ਉਂਗਲੀ ਕਰਨ ਵਾਲਿਆ, ਜਿਹਦੇ 'ਚ ਕਸੂਰ ਕੱਢਦਾ ਹੈ, ਉਹ ਤੋਂ ਤਿੰਨ ਗੁਣਾ ਜ਼ਿਆਦਾ ਤੇਰੇ 'ਚ ਕਸੂਰ ਹੈ। ਹੁਣ ਸੰਤ ਮਹਾਰਾਜ ਬਾਬਾ ਆਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ ਮੌਜ ਵਿੱਚ ਬੈਠੇ, ਮੌਜ ਵਿੱਚ ਕਹਿੰਦੇ, ਓਏ ਫੱਕਰਾ ਉਰੇ ਆ। ਇੱਕ ਫੱਕਰ ਬੰਦਾ ਉੱਥੇ ਤੁਰਿਆ ਫਿਰਦਾ ਹੈ। ਮਹਾਂਪੁਰਖਾਂ ਨੇ ਫੱਕਰ ਨੂੰ ਆਵਾਜ਼ ਮਾਰੀ।
ਫੱਕਰ ਆ ਗਿਆ। ਹਾਂਜੀ ਮਹਾਰਾਜ, ਕਰੋ ਕਿਰਪਾ। ਸੰਤ ਮਹਾਰਾਜ ਕਹਿਣ ਲੱਗੇ, ਕਹਿੰਦੇ ਫੱਕਰਾ, ਆਹ ਦੁੱਗਾ, ਕੁੰਦਰਾ, ਲੌਂਗੋਵਾਲ, ਇਹ ਨੇੜੇ ਨੇੜੇ ਪਿੰਡ ਨੇ। ਇਹਨਾਂ ਦੇ ਵਿੱਚ ਇੱਕ ਮਾਰੂ ਝੋਟਾ ਰਹਿੰਦਾ ਹੈ, ਉਹ ਡੰਗਰਾਂ ਨੂੰ ਵੀ ਮਾਰਦਾ ਹੈ, ਉਹ ਬੰਦਿਆਂ ਨੂੰ ਵੀ ਮਾਰਦਾ ਹੈ। ਜਾ ਉਹ ਝੋਟੇ ਨੂੰ ਲਿਆਉਣਾ ਕਾਬੂ ਕਰਕੇ। ਜਿਹੜਾ 100-200 ਬੰਦਾ ਆਇਆ ਸੀ ਨਾ, ਸਾਡੇ ਵਰਗਾ ਤਮਾਸ਼ਹੀਨ, ਤਮਾਸ਼ੇ ਕਰਨ ਵਾਲੇ, ਜਿਨ੍ਹਾਂ ਨੂੰ ਭਰੋਸਾ ਹੀ ਨਹੀਂ ਹੁੰਦਾ, ਜਿਨ੍ਹਾਂ ਨੂੰ ਯਕੀਨ ਨਹੀਂ ਹੁੰਦਾ, ਉਹ 100-200 ਬੰਦਾ ਜਦੋਂ ਸੰਤ ਮਹਾਰਾਜ ਬਾਬਾ ਆਤਰ ਸਿੰਘ ਮਸਤੂਆਣਾ ਸਾਹਿਬ ਵਾਲਿਆਂ ਨੇ ਇੱਕ ਫੱਕਰ ਨੂੰ ਕਿਹਾ ਬਈ ਜਾ ਓਏ, ਉਹ ਝੋਟਾ ਲਿਆ ਫੜ ਕੇ, ਇਹ ਹੱਸਣ ਲੱਗ ਗਏ, ਹੱਸਣ ਲੱਗ ਗਏ। ਤੇ ਅਸ਼ਟਾਵਕਰ ਜਦੋਂ ਰਾਜੇ ਜਨਕ ਦੀ ਸਭਾ ਵਿੱਚ ਆਇਆ, 1200 ਪੰਡਤ ਉਹਨੇ ਕੈਦੀ ਬਣਾ ਰੱਖਿਆ ਸੀ। ਅਸ਼ਟਾਵਕਰ ਦੇ ਆਉਣ ਤੋਂ ਪਹਿਲਾਂ ਉਹ ਪੰਡਤ ਸਾਰੇ ਦਰਬਾਰ ਵਿੱਚ ਬੈਠੇ ਸੀ। ਅਸ਼ਟਾਵਕਰ ਆਇਆ ਹਿਲਦਾ ਹੁਲਦਾ, ਉਹਦੇ ਸਰੀਰ ਵਿੱਚ ਅੱਠ ਵਲ ਪੈਂਦੇ ਸੀ। ਅਸ਼ਟਾਵਕਰ ਨੂੰ ਦੇਖ ਕੇ 1200 ਪੰਡਤ ਦਾ ਹਾਸਾ ਨਿਕਲ ਆਇਆ। ਤੇ ਰਾਜੇ ਜਨਕ ਨੂੰ ਅਸ਼ਟਾਵਕਰ ਕਹਿਣ ਲੱਗਿਆ, ਰਾਜਾ ਸਾਹਿਬ, ਤੇਰੇ ਸਵਾਲ ਦਾ ਜਵਾਬ ਬਾਅਦ ਚ ਦੇਊਂਗਾ, ਪਹਿਲਾਂ ਐਂ ਦੱਸ ਬਈ ਆ ਜਿਹੜੇ ਮੇਰੇ ਸਾਹਮਣੇ ਬੈਠੇ ਨੇ, ਇਹ ਕੌਣ ਨੇ? ਕਹਿੰਦੇ ਇਹ ਪੰਡਤ ਨੇ। ਕਹਿੰਦੇ ਮੂਰਖ ਹੈ ਰਾਜਿਆ ਤੂੰ। ਰਾਜੇ ਜਨਕ ਨੂੰ ਅਸ਼ਟਾਵਕਰ ਕਹਿੰਦਾ, ਤੂੰ ਵੱਡਾ ਮੂਰਖ ਹੈ। ਕਹਿੰਦਾ ਮੈਂ ਕਿਵੇਂ ਮੂਰਖ ਹਾਂ? ਕਹਿੰਦਾ ਇਹ ਪੰਡਤ ਪੁੰਡਤ ਨਹੀਂ ਹੈਗੇ। ਇਹ ਕੌਣ ਨੇ? ਕਹਿੰਦੇ ਇਹ ਚਮਾਰ ਨੇ। ਕਹਿੰਦੇ ਚਮਾਰ ਕਿਵੇਂ ਨੇ? ਹੁਣ ਜਿਹੜੇ ਪੰਡਤ ਸੀ, ਜਿਹੜੇ ਵਿਦਵਾਨ ਸੀ, ਉਹ ਇੱਕਦਮ ਖੜੇ ਹੋ ਗਏ। ਕਹਿੰਦੇ ਸਾਨੂੰ ਪੰਡਤਾਂ ਨੂੰ ਆਹ ਛੋਟਾ ਜਿਹਾ ਬੱਚਾ ਚਮਾਰ ਕਹਿੰਦਾ। ਉਹ ਕਹਿੰਦਾ ਭਾਈ, ਮੈਂ ਤੁਹਾਨੂੰ ਚਮਾਰ ਤਾਂ ਕਿਹਾ, ਤੁਸੀਂ ਮੇਰੇ ਸਰੀਰ ਦੇ ਵਿੱਚ ਪੈਂਦੇ ਹੋਏ ਬਿੰਗ ਨੂੰ ਦੇਖ ਕੇ ਹਾਸਾ ਕਰਿਆ ਨਾ, ਮੈਨੂੰ ਦੇਖ ਕੇ ਹੱਸੇ ਹੋ, ਤੁਹਾਨੂੰ ਚਮੜੇ ਦੀ ਪਹਿਚਾਣ ਤੇ ਹੈ, ਤੁਹਾਨੂੰ ਮੇਰੇ ਅੰਦਰ ਦੀ ਪਹਿਚਾਣ ਨਹੀਂ ਹੈ। ਸੰਤ ਮਹਾਰਾਜ ਕਹਿਣ ਲੱਗੇ, ਉਹ ਤੁਸੀਂ 200 ਬੰਦਾ ਆਏ ਹੋ, 200 ਬੰਦੇ ਤੋਂ ਝੋਟਾ ਕਾਬੂ ਨਹੀਂ ਆਇਆ, ਆ ਜਿਹੜਾ ਮੇਰਾ ਇੱਕ ਫੱਕਰ ਜਾਣ ਲੱਗਿਆ ਨਾ, ਇੱਥੇ ਹੀ ਖੜ ਜਾਓ, ਇਹ ਫੱਕਰ ਕੱਲਾ ਹੀ ਝੋਟੇ ਨੂੰ ਕਾਬੂ ਕਰਕੇ ਲਿਆਊਗਾ। ਕਹਿੰਦੇ ਦੁੱਗਾ ਪਿੰਡ ਦੇ ਵਿੱਚ ਗਿਆ, ਉਹ ਫੱਕਰ ਝੋਟਾ ਦੇਖ ਕੇ ਧਰਤੀ ਵਿੱਚ ਟੱਕਰਾਂ ਮਾਰ ਮਾਰ ਕੇ ਹੱਫ ਗਿਆ। ਜਦੋਂ ਹੱਫ ਗਿਆ, ਉਹ ਫੱਕਰ ਦੇ ਕੋਲੇ ਆ ਕੇ ਸੀਸ ਝੁਕਾਤਾ। ਫੱਕਰ ਨੇ ਉਹ ਝੋਟੇ ਨੂੰ ਕੰਨ ਤੋਂ ਫੜਿਆ ਤੇ ਸੰਤ ਮਹਾਰਾਜ ਬਾਬਾ ਆਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਕੋਲੇ ਲੈ ਕੇ ਆ ਗਿਆ। ਤੇ ਮਹਾਂਪੁਰਖ ਕਹਿੰਦੇ, ਇਹਨੂੰ ਹਲਟੀ ਨਾਲ ਜੋੜ ਦਿਓ, ਇਹ ਗੁਰੂ ਨਾਨਕ ਸਾਹਿਬ ਦੇ ਸਮੇਂ ਦਾ ਬੜਾ ਤੰਗ ਕਰਦਾ ਰਿਹਾ।